ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨਾ ਪਏਗਾ, ਇੱਕ ਇੱਕ ਕਲਾਸ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਇਹ ਚਾਲੀ ਸ਼ਲੋਕ, ਚਾਲੀ ਪੌੜੀਆਂ ਆਨੰਦ ਸਾਹਿਬ ਦੀਆਂ ਸੱਚਖੰਡ ਨੂੰ ਲੈ ਜਾਣਗੀਆਂ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਦਿਲਾਂ ਦੀ ਹਾਕ ਦਿਲ ਜਾਣਨਗੇ, ਤੇਰੇ ਵਰਗੇ ਹੀ ਹੈ ਦੂਸਰਾ, ਜੋ ਤੂੰ ਚਾਹੁੰਦਾ ਹੈ ਉਹੀ ਦੂਸਰਾ ਚਾਹੁੰਦਾ ਹੈ। ਇਹ ਜੇ ਪਿੱਛੇ ਗਰਿੱਡ ਨਾਲ ਜੁੜਿਆ ਹੈ, ਬੱਤੀ ਜਗੇਗੀ। ਜੁੜੇ ਦਾ ਨਾਂ ਹੈ ਜੋਗੀ। ਅਸੀਂ ਜਾਤ ਨਾਲ, ਰੰਗ ਨਾਲ, ਰੂਪ ਨਾਲ ਜੁੜ ਗਏ ਨਹੀਂ, ਜੋਤ ਨਾਲ ਜੁੜਨਾ ਸੀ। ਆਤਮਾ ਖਜ਼ਾਨੇ ਸੀ। ਜੇ ਮਾਇਆ ਲੈਣੀ ਹੈ ਤਰਕੁੱਟੀ ਖੋਲ੍ਹ ਲੈ, ਜੇ ਆਨੰਦ ਲੈਣਾ ਹੈ, ਪਰਮਾਨੰਦ ਲੈਣਾ ਹੈ, ਪਰਮ ਸੁੱਖ ਲੈਣਾ ਹੈ, ਫਿਰ ਇਹ ਆਤਮਾ ਚ ਹਨ ਖਜ਼ਾਨੇ। ਜਿੰਨੀ ਸੂਖਮ ਹੈ ਉਨੀ ਤਾਕਤਵਰ ਹੈ ਚੀਜ਼। ਦੋ ਦੋ ਚੀਜ਼ਾਂ ਹਨ, ਦਿਨ ਰਾਤ ਹੈ, ਨਰ ਮਾਦਾ ਹੈ, ਦੋ ਦੋ ਚੀਜ਼ਾਂ ਹਨ। ਬਾਹਰਲੀਆਂ ਅੱਖਾਂ ਇਹ ਨਹੀਂ ਵੇਖ ਰਹੀਆਂ, ਇਹਦੇ ਪਿੱਛੇ ਹੈ ਜੋਤ ਵੇਖ ਰਹੀ ਹੈ। ਬਾਹਰਲੀਆਂ ਅੱਖਾਂ ਸੰਸਾਰ ਨੂੰ ਵੇਖਣਗੀਆਂ, ਇੱਥੋਂ ਹੀ ਅਸੀਂ ਇਹ ਭੁੱਲ ਗਏ। ਸੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਪਏਗਾ। ਦੁੱਧ ਕੀ ਹੈ? ਦੁੱਧ ਹੈ ਅੰਮ੍ਰਿਤ ਰੂਪ, ਮਿੱਠਾ ਹੈ। ਅੱਛਾ, ਤਾਂ ਹੀ ਤਤਸਾਰ ਤੱਕ ਜਾਣਾ ਪਏਗਾ, ਇਹਨੂੰ ਗਰਮ ਕਰਨਾ ਪਏਗਾ, ਜਾਗ ਲਾਣੀ ਪਏਗੀ, ਸਬਰ ਰੱਖਣਾ ਪਏਗਾ, ਫਿਰ ਮਾ ਫਿਰ ਘਿਓ ਮਿਲੇਗਾ। ਮਾਖਣ ਖਾਂਦੇ ਹਨ ਸੰਤ, ਅਸੀਂ ਸੰਸਾਰੀ ਲੱਸੀ ਪੀਂਦੇ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਇਹ ਰੇਲ ਤੇ ਜਦੋਂ ਚੜ੍ਹਨਾ ਹੈ, ਟ੍ਰੇਨ ਤੇ, ਜੇ ਮਾੜੀ ਜਿਹੀ ਗਲਤੀ, ਟ੍ਰੇਨ ਚਲੀ ਗਈ, ਨਹੀਂ ਚੜ੍ਹਿਆ, ਇਹ ਵਾਰੀ ਮਿਲੀ ਸੀ ਮਨੁੱਖਾ ਦੇਹੀ, ਇਹ ਅਵਸਰ ਮਿਲਿਆ ਸੀ, ਨਹੀਂ। ਜਿੰਨੀ ਟ੍ਰੇਨ ਦੂਰ ਜਾ ਰਹੀ ਹੈ, ਉਨਾ ਤੂੰ ਦੂਰ ਜਾ ਰਿਹਾ ਹੈ। ਸਮੇਂ ਦੀ ਗੱਲ ਹੈ, ਬੱਚੇ ਬਚਪਨ ਹੈ, ਖੇਡਣ ਦਾ ਸਮਾਂ ਹੈ। ਫਿਰ ਇਹ ਜੁੜਨਾ ਪਏਗਾ। ਜੋਗੀ ਦਾ ਨਾਂ ਹੈ ਜੁੜੇ ਦਾ। ਇਹ ਵਾਲ ਜੁੜੇ ਹਨ, ਠੀਕ ਹੈ, ਨਹੁੰ ਜੁੜੇ ਹਨ ਤਾਂ ਕਦਰ ਹੈ। ਅੱਛਾ, ਜੇ ਸਾਂਭ ਕੇ ਰੱਖ ਲਈਏ, ਨਹੀਂ। ਵਾਲ ਜੇ ਰੋਟੀ 'ਚ ਆ ਜਾਏ, ਸਬਜ਼ੀ 'ਚ ਆ ਜਾਏ, ਨਹੀਂ, ਬੁਰਾ ਲੱਗੇਗਾ। ਸੋ ਗੁਰੂ ਤੋਂ ਬਿਨਾਂ ਅਸੀਂ ਜੁੜ ਨਹੀਂ ਸਕਦੇ। ਦੇਹੀ ਕੋਈ ਉਪਦੇਸ਼ ਦੇਗੀ? ਨਹੀਂ। ਸ਼ਬਦਾਂ ਤੋਂ ਬਿਨਾਂ ਗੱਲ ਨਹੀਂ ਬਣਨੀ। ਸਾਰੀ ਸ਼ਬਦਾਂ 'ਚ ਤਾਕਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਇੱਕ ਵਾਰੀ ਆਇਆ ਹੈ ਖਾਲਸਾ। ਠੀਕ ਹੈ, ਨਕਲੀ ਚੀਜ਼ ਨੂੰ ਉੱਤੇ ਲਿਖ ਲਈਏ ਦੇਸੀ ਘਿਓ, ਨਹੀਂ। ਇਹ ਪਾਜ ਉਘੜ ਜਾਣਾ ਹੈ, ਇਹ ਤੇਰਾ ਭੇਦ ਖੁੱਲ੍ਹ ਜਾਣਾ ਹੈ, ਇਹ ਝੂਠ ਦੀ ਗਠਰੀ ਖੁੱਲ੍ਹ ਜਾਣੀ ਹੈ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੇ ਜਾਨੀ। ਪ੍ਰੇਮਾਂ ਦਾ ਸਾਰਾ ਖੇਲ ਹੈ, ਪ੍ਰੇਮ ਦਾ। ਕੀ ਕਰਨਾ? ਆਪਣੇ ਆਪ ਨੂੰ ਪ੍ਰੇਮ ਕਰਨਾ ਹੈ। ਅੰਦਰ ਹੀ ਆਇਆ ਹੋਇਆ ਹੈ। ਠੀਕ ਹੈ, ਸਰੀਰ ਨੂੰ ਪ੍ਰੇਮ ਕੀਤਾ, ਸਰੀਰ ਤੇ ਰਹਿਣ ਵਾਲੀ ਗੱਲ ਨਹੀਂ। ਪਿੱਛੇ ਜੋ ਹੈ, ਪਿੱਛੇ ਤੱਕ ਜਾਣਾ ਪਏਗਾ। ਠੀਕ ਹੈ, ਦਿਲ ਕੌਣ ਧੜਕਾ ਰਿਹਾ ਹੈ ਤੇਰਾ? ਖਾਧੇ ਹੋਏ ਰੋੜ ਕਿਵੇਂ ਪਚ ਰਹੇ ਹਨ? ਕਿਵੇਂ ਬਿਲੀਅਨ ਟ੍ਰਿਲੀਅਨ ਹਿਸਾਬ ਕਿਤਾਬ ਹੈ ਜੀ? ਸੋ ਕਿਵੇਂ ਤੇਰੀਆਂ ਅੱਖਾਂ ਵੇਖ ਰਹੀਆਂ ਨੇ? ਜੀਭ, ਕੌਣ ਬੋਲ ਰਿਹਾ ਹੈ ਤੇਰੇ ਵਿੱਚ? ਕਿੱਥੇ ਗਿਆ ਜੋ ਬੋਲਦਾ ਸੀ? ਇੱਕ ਡਰਾਈਵਰ ਹੈ, ਇੱਕ ਕਾਰ ਹੈ। ਇਹ ਕਾਰ ਨੂੰ ਚਲਾਉਣ ਵਾਲਾ ਉਹ ਆਇਆ ਹੋਇਆ ਹੈ। ਕਹਿੰਦੇ ਅੱਲਾ, ਰਾਮ, ਪਰਮੇਸ਼ਰ, ਗੋਡ। ਜੇ ਭਾਸ਼ਾ ਦਾ ਫਰਕ ਹੋ ਸਕਦਾ ਹੈ, ਜਦੋਂ ਕਹਿੰਦੇ ਇੱਕੋ ਹੀ ਹੈ, ਫਿਰ ਝਗੜਾ ਕਾਹਦਾ ਹੈ? ਅਸੀਂ ਵੈਰ ਕਰਦੇ ਹਾਂ। ਸੁਪਰੀਮ ਪਾਵਰ ਇੱਕ ਚਲਾਏਗੀ ਸਾਨੂੰ। ਅੱਛਾ, ਅੱਜ ਵਿਦੇਸ਼ 'ਚ ਹੈ ਨਾ, ਅਗਲੇ ਚਿੜੀ ਨਹੀਂ ਫੜਕਣ ਦਿੰਦੇ। ਸੋ ਕਹਿੰਦੇ ਸਾਰੇ ਇੱਕ ਕਿਵੇਂ ਹੋਈਏ? ਠੀਕ ਹੈ, ਜਦੋਂ ਵੇਦ ਕਹਿੰਦਾ ਇੱਕੋ ਹੀ ਹੈ ਸਾਰਾ, ਸੋ ਏਕੋ ਹੈ ਭਾਈ, ਏਕੋ ਹੈ, ਪਰ ਅਸੀਂ ਫਰਜ਼ੀ ਧਰਮ ਬਣਾ ਲਏ ਅੱਡੋ ਅੱਡ। ਅਸੀਂ ਜੀ ਹਿੰਦੂ, ਅਸੀਂ ਜੀ ਮੁਸਲਮਾਨ, ਅਸੀਂ ਜੀ ਈਸਾਈ, ਅਸੀਂ ਜੀ ਬੋਧੀ, ਅਸੀਂ ਜੀ ਸਿੱਖ। ਨਹੀਂ। ਸੋ ਵੈਰ ਕਾਹਦਾ ਜਦੋਂ ਇੱਕੋ ਪਿਤਾ ਮਾਤਾ ਦੀ ਬੱਚੇ ਹਾਂ ਅਸੀਂ, ਬਾਰਕ ਹਾਂ। ਉਹ ਪ੍ਰਤਪਾਲਕ ਹੈ, ਉਹ ਮਿਹਰਬਾਨ ਹੈ, ਉਹ ਦਇਆ ਕਰਦਾ ਹੈ। ਉਹਨੇ ਇੱਕੋ ਵਾਰੀ ਇਸ ਧਰਤੀ 'ਚ ਸਭ ਕੁਛ ਪਾਤਾ। ਜਿਉਂ ਜਿਉਂ ਸੂਝ ਬੂਝ ਆਉਂਦੀ ਹੈ, ਅਸੀਂ ਕੱਢਦੇ ਹਾਂ। ਸੋ ਸਾਰੇ ਡੀਸੀ ਨਹੀਂ ਬਣਨੇ, ਸਾਰੇ ਐਸਪੀ ਨਹੀਂ ਬਣਨੇ, ਸਾਰੇ ਜੱਜ ਨਹੀਂ ਬਣਨੇ। ਪੜ੍ਹਨਾ ਪਏਗਾ। ਫਿਰ ਪੜ੍ਹੀਏ ਨਾ? ਨਹੀਂ, ਪੜ੍ਹਨਾ ਪਏਗਾ। ਮਨ ਕੀ ਮਨਹੀ ਮਾਹੇ ਰਹੀ। ਜੋ ਤੇਰੀਆਂ ਮਨ ਦੀਆਂ ਕਲਪਨਾ ਹਨ, ਚਿਤਵਨੀਆਂ ਹਨ, ਮਨ 'ਚ ਰਹਿ ਜਾਣੀਆਂ ਹਨ। ਮਨ ਮੈਲੇ ਕਰਕੇ ਤਾਂ ਹੀ ਨਹੀਂ ਪ੍ਰਾਪਤੀ ਹੋ ਰਹੀ। ਅਸੀਂ ਦੂਸਰੇ ਦੀ ਥਾਲੀ 'ਚ ਦੇਖ ਰਹੇ ਹਾਂ। ਇਹ ਜੰਗ ਕਰਨਾ ਪਏਗਾ, ਆਪਣੇ ਆਪ ਨੂੰ ਸੂਰਾ ਬਣਾਉਣਾ ਪਏਗਾ, ਭਗਤ ਬਣਨਾ ਪਏਗਾ। ਸੋਈ ਕਰਾਏ ਜੋ ਤੁਧ ਭਾਵੈ। ਅੱਛਾ, ਕੀ ਭਾਉਂਦਾ ਹੈ ਉਹਨੂੰ? ਜੋ ਇੱਕ ਮਿੰਟ ਸਕਿੰਟ ਪਿੱਛੇ ਲੱਗ ਗਿਆ, ਉਹਦਾ ਭਾਣਾ ਸੀ, ਹੁਕਮ ਸੀ, ਮੰਨਣਾ ਪਏਗਾ। ਵੱਡਾ ਆਇਆ ਹੋਇਆ ਹੈ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਦੇਹ ਚੋਂ ਮਿਲੇਗਾ। ਤੂੰ ਆਪਣੇ ਆਪ ਨੂੰ ਸਮਝ, ਮਨ ਤੂੰ ਜੋਤ ਸਰੂਪ ਹੈ, ਜੋਤ ਨੂੰ ਵੇਖਣਾ ਪਏਗਾ। ਆਂਦੇ ਘਰ ਹੀ ਹੈ ਲਾਸ਼। ਅੱਛਾ, ਹੁਣ ਲਾਸ਼ ਹੋ ਗਈ, ਨਾਂ ਖਤਮ ਹੋ ਗਿਆ ਤੇਰਾ। ਠੀਕ ਹੈ ਬੰਦੇ, ਅਸੀਂ ਇੱਕ ਦਮੀ ਹਾਂ। ਸੋ ਪਾਣੀ ਦਾ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਨੇ? ਸੋ ਜੁੜਨਾ ਪਏਗਾ। ਰਿਜ਼ਕ ਦੀ ਭਾਲ ਕਰ ਲੈ, ਰਿਜ਼ਕ ਖਿਲਰਿਆ ਹੋਇਆ ਹੈ। ਅਸੀਂ ਪਰਮੇਸ਼ਰ ਤੋਂ ਗਵਾਚੇ ਹਾਂ, ਉਹ ਆਇਆ ਹੋਇਆ ਹੈ। ਵੇਖਣ ਵਾਲੀ ਅੱਖਾਂ ਚਾਹੀਦੀਆਂ। ਇੱਕ ਕੱਟ ਚੁਰਾਸੀ ਲੱਖ ਜੂਨ ਪਚਾਸੀ ਛਿਆਸੀ ਸਾਨੂੰ ਬੰਦਿਆਂ ਨੂੰ ਸਮਝਾਉਣ ਲਈ ਬਣਾਈ ਹੈ ਜੀ। ਜੇ ਅਸੀਂ ਬੇਸਮਝ ਹਾਂ, ਪਸ਼ੂ ਹਾਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਆਇਆ ਹੋਇਆ, ਉਹ ਸਮੇਂ 'ਚ ਨਹੀਂ ਹੈ। ਸਾਰੇ ਸੰਸਾਰ ਨੂੰ ਮਾਇਆ ਚਲਾ ਰਹੀ ਹੈ।
ਜੋ ਨਹੀਂ ਵੇਖਿਆ ਉਹ ਨਵਾਂ ਹੈ, ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ। ਠੀਕ ਹੈ ਪਿਆਰੇ, ਜਿਹੜੀ ਚੀਜ਼ ਦੀ ਲੋੜ ਹੈ ਆਪੇ ਹੀ ਪ੍ਰਗਟ ਹੋਏਗੀ। ਸੱਚ ਕਈ ਵਾਰ ਗੁਪਤ ਵੀ ਹੋ ਜਾਂਦਾ ਹੈ, ਕਈ ਵਾਰ ਪ੍ਰਗਟ ਹੁੰਦਾ ਹੈ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ, ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਸੋ ਸਾਰਿਆਂ ਦਾ ਖਸ਼ਮ ਖਸਮ ਹੈ ਸੱਚ, ਸਾਰੇ ਸੰਸਾਰ ਨੂੰ ਚਲਾ ਰਿਹਾ ਹੈ, ਸਾਰਿਆਂ ਦਾ ਇੱਕੋ ਹੀ ਧਰਮ ਹੈ। ਸੋ ਬਾਪੂ ਧਰਮ ਸਿੰਘ ਨਿਹੰਗ ਸਿੰਘ ਨੂੰ ਬੋਲਣ ਦਾ ਮੌਕਾ ਮਿਲਿਆ। ਕਹਿੰਦੇ ਤੁਸੀਂ ਬੋਲੋ। ਕਹਿੰਦੇ ਜਦੋਂ ਪਹਿਲੋਂ ਸਾਰੇ ਬੁਲਾਰੇ ਬੋਲੇ ਹਨ ਵੀ ਸਾਰਿਆਂ ਦਾ ਇੱਕੋ ਹੀ ਹੈ ਪਰਮੇਸ਼ਰ ਅੱਲਾ ਵਾਹਿਗੁਰੂ, ਠੀਕ ਹੈ, ਭਾਸ਼ਾ ਦਾ ਫਰਕ ਹੋ ਸਕਦਾ ਹੈ। ਜਿਹੜਾ ਦੂਸਰਾ ਆਂਦਾ ਹੈ, ਦੂਸਰਾ ਭਗਵਾਨ ਹੈ, ਦੂਸਰਾ ਰੱਬ ਹੈ, ਉਹ ਦੱਸੇ ਆਣ ਕੇ। ਜਦੋਂ ਸਾਰਿਆਂ ਦਾ ਇੱਕ ਹੈ, ਫਿਰ ਅਸੀਂ ਫਰਜ਼ੀ ਧਰਮ ਬਣਾਏ ਹਨ। ਖਾਲਸਾ ਕੌਣ ਹੈ? ਜੋ ਪਿਓਰ ਹੈ, ਜੋ ਸ਼ੁੱਧ ਹੈ, ਪਰਮੇਸ਼ਰ ਖਾਲਸਾ ਰੂਪ ਹੈ, ਉਹਦੀ ਵਿਵੇਕ ਬੁੱਧ ਹੈ, ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਅਧਿਆਤਮਕ ਨੂੰ ਮੰਨਣ ਦੀ ਬਜਾਏ ਅਧਿਆਤਮਕ ਦੀ ਮੰਨੀ ਸੀ, ਉਲਟਾ ਹੋ ਗਿਆ ਖੇਲ। ਇਹ ਭੇਡ ਲੇਲੇ ਨੂੰ ਚੁੰਘਣ ਲੱਗ ਪਈ, ਮੱਤ ਮਗਰ ਲੱਗਣਾ ਸੀ ਨਹੀਂ, ਅਸੀਂ ਮਨ ਦੀਆਂ ਮਰਜ਼ੀਆਂ ਕਰਨ ਲੱਗ ਗਏ। ਪਰਮੇਸ਼ਰ ਵੱਲੋਂ ਆਜ਼ਾਦੀ ਹੈ, ਜਿਵੇਂ ਤੂੰ ਜੀਣਾ ਹੈ, ਜਿਹੜਾ ਵੀ ਕੰਮ ਕਰਨਾ ਹੈ ਉਹਦੇ 'ਚ ਹੀ ਵਰਦਾਨ ਹੈ, ਜਿਹੜਾ ਵੀ ਕੰਮ ਕਰਨਾ ਉਹਦੇ 'ਚ ਹੀ ਸਰਾਪ ਹੈ। ਵੇਖ ਵੇਖ ਕੇ ਕਦਮ ਰੱਖਣਾ ਪਏਗਾ। ਸਰੀਰ ਅਧੂਰਾ ਹੈ, ਅਸੀਂ ਪੂਰੇ ਨਹੀਂ, ਪੂਰੇ ਦਾ ਲੜ ਫੜਨਾ ਪਏਗਾ, ਇੱਕ ਇੱਕ ਪੌੜੀ ਚੜ੍ਹਨਾ ਪਏਗਾ, ਜੁੜਨਾ ਪਏਗਾ ਜੀ। ਜੇ ਆਧਾਰ ਕਾਰਡ, ਇਹ ਖਾਤਾ ਆਧਾਰ ਕਾਰਡ ਨਾਲ ਜੁੜਿਆ ਹੈ, ਠੀਕ ਹੈ। ਜੇ ਤੁਸੀਂ ਕਿਸੇ ਨਾਲ ਜੁੜਿਆ ਹੈ, ਠੀਕ ਹੈ, ਫੋਨ 'ਚ ਨਹੀਂ, ਇਹ ਜੁੜਨਾ ਪਏਗਾ। ਸਾਰਾ ਖੇਲ ਜੁੜੇ ਦਾ ਹੈ। ਪੱਤਾ ਜੁੜਿਆ ਸੀ ਰੁੱਖ ਨਾਲ, ਨਹੀਂ, ਹੁਣ ਹੁਣ ਪਤਝੜ ਆ ਗਈ। ਠੀਕ ਹੈ, ਸਮੇਂ ਸਮੇਂ ਦੀ ਗੱਲ ਹੈ। ਭੁੱਜਿਆ ਹੋਇਆ ਬੀਜ, ਇਹ ਦੋ ਦਾਣੇ ਬਣੇ ਨਹੀਂ, ਦਾਲ ਦਾ ਦਾਣਾ ਨਹੀਂ ਉੱਗਣਾ। ਇੱਕ ਬਣਨਾ ਪਏਗਾ, ਜੁੜਨਾ ਪਏਗਾ। ਜੁੜੇ ਦਾ ਨਾਮ ਹੈ ਜੋਗੀ ਜੀ। ਜੇ ਤੂੰ ਕੱਪੜੇ ਰੰਗਾਉਣ ਤੋਂ ਡਰਦਾ ਹੈ, ਸੰਸਾਰ ਤੋਂ ਡਰਦਾ, ਸੰਸਾਰ ਕੀ ਆਖੇਗਾ, ਲੋਕ ਕੀ ਆਖਣਗੇ, ਲੋਕਾਂ ਵਾਸਤੇ ਤੂੰ ਸਭ ਕੁਛ ਕਰ ਰਿਹਾ ਹੈ, ਆਪਣੇ ਵਾਸਤੇ ਕਰ ਲੈ, ਆਪਣੇ ਆਪਣੇ ਦੀ ਜਾਣ ਪਛਾਣ ਕਰ ਲੈ। ਤੂੰ ਆਪਣੇ ਆਪ ਦਾ ਅੰਤਰਜਾਮੀ ਪਰਮੇਸ਼ਰ ਨੇ ਬਣਾਇਆ ਹੈ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ, ਆਪਣੀ ਕੁਰਸੀ 'ਤੇ ਬਿਠਾ ਦਿੰਦਾ ਹੈ।
ਕਿਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ ਜੀ। ਜੋਤ ਨੇ ਜਲ ਨੇ ਜਲ ਚ ਰਲਣਾ ਹੈ, ਪਾਣੀ ਨੇ ਪਾਣੀ ਚ, ਧਰਤੀ ਨੇ ਧਰਤੀ, ਪੰਜ ਤੱਤਾਂ ਦਾ ਬਣਿਆ ਹੈ। ਅੱਜ ਕਹਿੰਦੇ ਬੱਚਿਆਂ ਨੂੰ ਮਿੱਟੀ 'ਚ ਖੜਾਓ, ਨਹੀਂ ਠੀਕ ਹੈ। ਮਾਂ ਦਾ ਦੁੱਧ ਪਿਆਓ, ਠੀਕ ਹੈ। ਪਰਮੇਸ਼ਰ ਨੇ ਰਿਜ਼ਕ ਸਾਨੂੰ ਦਿੱਤਾ ਹੈ, ਭਾਲ ਕਰਨੀ ਪਏਗੀ, ਠੀਕ ਹੈ। ਦਾਣੇ ਖਿਲਾਰੇ ਹੋਏ ਹਨ, ਜਹਾਂ ਦਾਣੇ ਤਾਂ ਖਾਣੇ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਨੇ, ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਕੋਈ ਸਾਥੀ ਚਾਹੀਦਾ ਜੋ ਸਾਥ ਦੇਵੇ, ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਹੈ। ਹਮੇਸ਼ਾ ਸੱਚ ਦੀ ਜਿੱਤ ਹੋਏਗੀ ਜੀ। ਤੂੰ ਘਬਰਾ ਨਾ, ਤੇਰੀ ਸੋਚ ਵਾਲਾ ਤੈਨੂੰ ਮਿਲ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।